ਸਤ ਸਤ ਹਰ ਸਤ ਸਤ ਸੱਚੇ ਮੁਖ ਭਣੀਐ। ਦੋਸਰ ਆਨਨ ਅਵਰ ਪੁਰਖ ਪਉ ਰਾਤ ਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ। ਜਹ ਰਸਨ ਚਾਖਿਓ ਤਹ ਜਨ ਤ੍ਰਿਪਤ ਅਘਾਏ। ਜਹ ਠਾਕੁਰ ਸੋ ਪ੍ਰਸੰਨ ਪਇਓ, ਸਤ ਸੰਗਤ ਤਹ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣਾ ਸੱਚਾ ਪਾਤਸ਼ਾਹੁ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਘਰ ਦੂਜਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਏ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੇ। ਹਰ ਦਰਸ਼ਨ ਦੇਹੋ ਦਿਖਾਏ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਏ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੇ। ਹਰ ਦਰਸ਼ਨ ਦੇਹੋ ਦਿਖਾਏ। ਸੁਣ ਮੀਤਾ ਤੂਰੇ ਕੋ ਬਲ ਜਾਏ। ਇਹੋ ਮਨ ਤੇਰਾ ਭਾਏ। ਰਹਾਉ। ਪਾਵ ਮਲੋਆ ਮਲ ਮਲ ਧੋਵਾ, ਇਹੋ ਮਨ ਤੈ ਕੋ ਦੇਸਾ। ਸੁਣ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਮਾਨ ਨਾ ਕੀਜੈ ਸਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸੂ ਪਾਤਸ਼ਾਹ ਕੀ ਆਤਮਿਕ ਸਰੂਪ ਜਾਗਦੀ ਜੋਤ, ਜਹਾਰਾ ਜਹੂਰ, ਸਰਬ ਕਲਾ ਭਰਪੂਰ, ਖੰਡਾਂ ਔਰ ਬ੍ਰਹਮੰਡਾਂ ਦੇ ਮਾਲਕ, ਹਲਤ ਔਰ ਪਲਤ ਕੀ ਰਾਖੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਉਹਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਗੁਰਦੇਵ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨ ਪਰਸ ਰਹੇ, ਗੁਰੂ ਕੀ ਵਡਿਆਈ ਹੋਈ, ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਦੀਨ ਦੁਨੀ ਦੇ ਮਾਲਕ ਨੇ, ਉਹਨਾਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਵਾਨ ਹੋ ਕੇ ਸਮੁੱਚੀ ਮਨੁੱਖਤਾ ਦੀ ਭਲਾਈ ਦੇ ਵਾਸਤੇ ਗੁਰਦੇਵ ਜੀ ਨੇ ਮੁੱਖ ਵਾਕ ਸਾਹਿਬ ਦੇ ਰੂਪ ਦੇ ਵਿੱਚ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਸ ਦੀ ਟੂਕ ਮਾਤਰ ਵਿਚਾਰ ਸੱਚੇ ਪਾਤਸ਼ਾਹ ਪਵਿੱਤਰ ਬਚਨਾਂ ਦੇ ਮੁਤਾਬਕ ਬੇਸੁਮਾਰ ਅਥਾਹੋ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸੱਚੇ ਪਾਤਸ਼ਾਹ ਜੈਸੀ ਮਤ ਬੁੱਧੀ ਬਖਸ਼ਿਸ਼ ਕਰਨਗੇ, ਉਸ ਤਰ੍ਹਾਂ ਦੀ ਟੂਕ ਮਾਤਰ ਵਿਚਾਰ ਸਮੇਂ ਦੀ ਸੀਮਾ ਦੇ ਵਿੱਚ ਰਹਿ ਕੇ ਆਪ ਜੀ ਦੇ ਚਰਨ ਪਰਸਣ ਦੇ ਯਤਨ ਕਰਾਂ। ਆਪ ਜੀ ਅਸੀਸ ਬਖਸ਼ਦੇ ਹੋਏ ਇੱਕ ਵਾਰੀ ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੁਰਦੇਵ ਜੀ ਨੇ ਅੱਜ ਮੁੱਖ ਵਾਕ ਦੇ ਰੂਪ ਦੇ ਅੰਦਰ ਜੋ ਹੁਕਮ ਸਾਨੂੰ ਬਖਸ਼ਿਸ਼ ਕੀਤਾ ਹੈ, ਉਹ ਸੋਰਠ ਰਾਗਨੀ ਦੇ ਅੰਦਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸੁਭਾਏਮਾਨ ਅੰਕ ਛੇ ਸੌ ਗਿਆਰਾਂ ਅਤੇ ਛੇ ਸੌ ਬਾਰਾਂ ਤੇ ਦਰਜ ਹੈ। ਪੰਚਮ ਗੁਰਦੇਵ ਸ਼ਹੀਦਾਂ ਦੇ ਸਿਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਇਸ ਸ਼ਬਦ ਦੀ ਉਥਾਨਕਾ ਸੰਪਰਦਾਇ ਟੀਕਿਆਂ ਦੇ ਅੰਦਰ ਇਸ ਤਰ੍ਹਾਂ ਵਰਣਨ ਕੀਤੀ ਹੈ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦ ਗੁਰਤਾ ਗੱਦੀ ਪ੍ਰਾਪਤ ਹੋ ਜਾਂਦੀ ਹੈ, ਉਸ ਵੇਲੇ ਉਹਨਾਂ ਦੇ ਵੱਡੇ ਭਰਾਤਾ ਪ੍ਰਿਥੀ ਚੰਦ ਅਤੇ ਉਹਨਾਂ ਦੀ ਸੰਗਤ ਕਰਨ ਦੇ ਨਾਲ ਬਾਬਾ ਮਹਾਦੇਵ ਜੀ ਵੀ ਕੁਝ ਸਮੇਂ ਦੇ ਵਾਸਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਖਿਲਾਫ ਹੋ ਗਏ। ਗੁਰਦੇਵ ਸੱਚੇ ਪਾਤਸ਼ਾਹ ਦੇ ਜੋ ਪਵਿੱਤਰ ਫਿਰ ਸਮਾਂ ਪਾ ਕੇ ਜਿਉਂ-ਜਿਉਂ ਗੁਰਦੇਵ ਸੱਚੇ ਪਾਤਸ਼ਾਹ ਦੀ ਸੰਗਤ ਕਰਨ ਲੱਗੇ, ਉਹਨਾਂ ਦੇ ਮਿੱਠ ਬੋਲਣ ਦੇ ਸੁਭਾਅ ਅਤੇ ਨਿਮਰਤਾ ਦੇਖ ਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬਾਬਾ ਮਹਾਦੇਵ ਜੀ ਜਿਉਂ-ਜਿਉਂ ਸੰਗਤ ਕਰਨ ਲੱਗੇ, ਤਿਉਂ-ਤਿਉਂ ਫਿਰ ਜਦੋਂ ਗੁਰਦੇਵ ਦੇ ਜਿਉਂ-ਜਿਉਂ ਉਹਦੇ ਜੀਵਨ ਦੇ, ਕਿਉਂਕਿ ਜਿਹੋ ਜਿਹੀ ਸੰਗਤ ਮਨੁੱਖ ਕਰਦਾ ਹੈ ਉਹੋ ਜਿਹੇ ਉਸ ਦੇ ਅੰਦਰ ਸੈੱਲ ਜਿਹੜੇ ਨੇ ਉਹ ਪੈਦਾ ਹੋਈ ਜਾਂਦੇ ਨੇ। ਗੁਰਦੇਵ ਦੀ ਸੰਗਤ ਕਰਕੇ ਫਿਰ ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਚਰਨਾਂ ਦੇ ਵਿੱਚ ਆਉਂਦਾ ਹੈ ਤੇ ਫਿਰ ਬੇਨਤੀ ਕਰਦਾ ਹੈ, ਜਿਸ ਨੂੰ ਗੁਰਦੇਵ ਸੱਚੇ ਪਾਤਸ਼ਾਹ ਰਹਾਉ ਵਾਲੀ ਪੰਕਤੀਆਂ ਦੇ ਅੰਦਰ ਬੜੇ ਸੁੰਦਰ ਫਰਮਾਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਸੁਨ ਮੀਤਾ ਧੂਰੀ ਕੋ ਬਲ ਜਾਈ। ਐ ਮੇਰੇ ਮਿੱਤਰ ਜੀ, ਕਹਿੰਦੇ ਮੈਂ ਤੁਹਾਡੀ ਚਰਨ ਧੂੜ ਤੋਂ ਬਲਿਹਾਰ ਜਾਂਦਾ। ਪਾਤਸ਼ਾਹ ਕਹਿੰਦੇ ਇਹੋ ਮਨ ਤੇਰਾ ਭਾਈ, ਇਹ ਜਿਹੜਾ ਮਨ ਹੈ ਮੈਂ ਇਹ ਵੀ ਤੁਹਾਨੂੰ ਬ-, ਇਹ ਵੀ ਤੁਹਾਨੂੰ ਸੌਂਪਦਾ ਹੈ, ਇਹ ਮਨ ਤੁਹਾਡਾ ਹੀ ਹੈ। ਹੈ ਮਨ ਦੇਣਾ ਬੜਾ ਔਖਾ, ਮਨ ਸੌਂਪਣਾ, ਮਨ ਕਾਬੂ ਕਰਨਾ ਇਹ ਬੜਾ ਔਖਾ ਖੇਡ ਹੈ। ਇਸ ਮਨ ਨੂੰ ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਬੜੇ ਸੁੰਦਰ ਪ੍ਰਮਾਣ ਕਰਦੇ ਨੇ। ਜਿੱਥੇ ਤੇ ਇਹ ਆਪਣੀ ਚਤੁਰਾਈਆਂ ਚੰਚਲਤਾ ਦੇ ਵਿੱਚ ਵਿਚਰਦਾ ਹੈ, ਉੱਥੇ ਗੁਰਦੇਵ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਚੰਚਲਤਾ ਦੇ ਨਾਲ ਉਹ ਪਰਮੇਸ਼ਵਰ ਸੱਚੇ ਪਾਤਸ਼ਾਹ ਅਕਾਲ ਪੁਰਖ ਜੋ ਨੇ, ਉਹ ਤੇਰੇ ਹੱਥ ਨਹੀਂ ਆ ਸਕਦੇ, ਤੇਰੇ ਵੱਸ ਨਹੀਂ ਆ ਸਕਦੇ, ਤੈਨੂੰ ਦੀਦਾਰ ਉਹਨਾਂ ਦੇ ਨਹੀਂ ਹੋ ਸਕਦੇ। ਇਹ ਬੜਾ ਔਖਾ ਹੈ। ਮਹਾਰਾਜ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਜਿੱਥੇ ਇਸ ਮਨ ਨੂੰ ਚੰਚਲ ਕਹਿੰਦੇ ਨੇ, ਇਹ ਮਨ ਉਸ ਪਰਮੇਸ਼ਵਰ ਸੱਚੇ ਪਾਤਸ਼ਾਹ ਦੇ ਜੋਤ ਸਰੂਪ ਵੀ ਹੈ, ਜਿਸ ਨੂੰ ਮਹਾਰਾਜ ਜੀ ਪਵਿੱਤਰ ਬਾਣੀ ਦੇ ਅੰਦਰ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੋਲ ਪਛਾਣ, ਆਪਣਾ ਮੋਲ ਪਛਾਣ। ਉਸ ਪਰਮੇਸ਼ਵਰ ਸੱਚੇ ਪਾਤਸ਼ਾਹ ਜਦੋਂ ਇੱਕ ਮਿਕਤਾ ਹੁੰਦੀ ਹੈ, ਫਿਰ ਉਹ ਜੋਤ ਸਰੂਪ ਵੀ ਹੈ, ਚੰਚਲ ਵੀ ਹੈ, ਮਨ ਪਿਆਰਾ ਵੀ ਹੈ। ਮਹਾਰਾਜ ਜੀ ਪਵਿੱਤਰ ਬਾਣੀ ਦੇ ਅੰਦਰ ਉਹਨੇ ਸਾਨੂੰ ਸਮਝਾ ਰਹੇ ਸਨ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਬੜੇ ਸੁੰਦਰ ਪ੍ਰਮਾਣ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਪਵਿੱਤਰ ਬਾਣੀ ਦੇ ਅੰਦਰ ਕਹਿੰਦੇ ਨੇ, ਉੱਥੇ ਬੜੇ ਸੁੰਦਰ ਬਚਨ ਇੱਕ ਸ਼ਾਇਰ ਲਿਖਦਾ ਹੈ। ਇਹ ਮਨ ਜਿਹੜਾ ਕਾਬੂ ਕਰਨਾ ਕਹਿੰਦੇ ਬੜਾ ਹੀ ਔਖਾ ਹੈ, ਕਿਉਂਕਿ ਬੜੀਆਂ ਚੰਚਲਤਾ ਦੇ ਅੰਦਰ ਇਹ ਜਿਹੜਾ ਹੈ ਫਿਰਦਾ ਹੈ, ਵਿਚਰਦਾ ਹੈ। ਉਹ ਕਹਿੰਦਾ ਹੈ ਇਹ ਮਨ ਨੂੰ ਕਾਬੂ ਕਰਨਾ, ਇਸ ਮਨ ਨੂੰ ਇਸ ਮਨ ਨੂੰ ਰੋਕਣਾ ਅਤ ਕਰ ਔਖਾ। ਇਹੋ ਮਨ ਵਿਰਲਾ ਕੋਈ ਗੁਰਮੁਖ ਜਿਹੜਾ ਹੈ ਉਸ ਮਨ ਨੂੰ ਕਾਬੂ ਕਰਦਾ ਹੈ। ਕਹਿੰਦੇ ਰਾਵਣ ਕਾ ਇਹ ਜਠੇਰਾ ਭਾਈ, ਰਾਵਣ ਕਾ ਇਹ ਜੇਠਾ ਭਾਈ, ਅਤ ਕਰੇ ਸਿਰ ਸਿਆਰ। ਬੜੇ ਸੁੰਦਰ ਪ੍ਰਮਾਣ ਕਰਦੇ ਨੇ, ਕਹਿੰਦੇ ਭਾਈ ਇਹ ਮਨ ਜਿਹੜਾ ਹੈ ਬੜਾ ਔਖਾ ਹੈ। ਕਹਿੰਦੇ ਜਿਉਂ-ਜਿਉਂ ਔਖਾ ਤਿਉਂ ਤਿਉਂ ਜੇ ਔਖਾ ਹੈ ਤੇ ਫਿਰ ਇਹਦਾ ਤਿਉਂ ਫਲ ਬਹੁਤਾ। ਇਹ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੀ ਨੇਤ ਬਣਾਈ। ਕਹਿੰਦੇ ਜਿਉਂ-ਜਿਉਂ ਔਖਾ ਹੈ ਔਖਾ, ਪਰ ਜਿਉਂ-ਜਿਉਂ ਔਖਾ ਕਹਿੰਦੇ ਫਲ ਵੀ ਬੜਾ ਹੈ ਜੇ ਉਹ ਕਾਬੂ ਆ ਜਾਵੇ। ਤੋ ਗੁਰਦੇਵ ਸੱਚੇ ਪਾਤਸ਼ਾਹ ਜੀ ਕਬੀਰ ਸਾਹਿਬ ਆਪਣੀ ਬਾਣੀ ਦੇ ਅੰਦਰ ਪ੍ਰਮਾਣ ਕਰਦੇ ਨੇ, ਮਨ ਨੂੰ ਰੋਕਣ ਦੇ ਵਾਸਤੇ, ਮਨ ਨੂੰ ਸਾਂਭਣ ਵਾਸਤੇ, ਮਨ ਨੂੰ ਦੇਖਣ ਦੇ ਵਾਸਤੇ ਬੜੇ ਯਤਨ ਕਰਦਾ ਹੈ। ਕਹਿੰਦੇ ਇਹ ਸੰਸਾਰ ਦੀਆਂ ਜਿਹੜੀਆਂ ਮਹਿੰਗੀਆਂ ਵਸਤੂਆਂ ਵੀ ਨੇ, ਉਹਨਾਂ ਨੂੰ ਵੀ ਦੇਖ ਕੇ ਉਹ ਪਰਮੇਸ਼ਵਰ ਜਿਹੜਾ ਵਸ ਦੇ ਵਿੱਚ ਨਹੀਂ ਆਉਣ ਵਾਲਾ, ਕਹਿੰਦੇ ਇਹ ਮਨ ਫਿਰ ਉਸ ਪਰਮੇਸ਼ਵਰ ਸੱਚੇ ਪਾਤਸ਼ਾਹ ਨੇ ਮਨ ਦੇ ਕੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਵੀ ਹੱਥ ਆ ਜਾਂਦਾ ਹੈ, ਵਸ ਆ ਜਾਂਦਾ ਹੈ।
ਕਬੀਰ ਸਾਹਿਬ ਬੜਾ ਸੁੰਦਰ ਪ੍ਰਮਾਣ ਕਰਦੇ ਨੇ, ਕਹਿੰਦੇ ਨੇ ਕੰਚਨ ਸਿਉ ਪਾਈਐ ਨਹੀਂ ਤੋਲ, ਮਣ ਦੇ ਰਾਮ ਲਿਆ ਹੈ ਮੋਲ। ਕਹਿੰਦੇ ਜਿਹੜਾ ਪਰਮੇਸ਼ਰ ਸੋਨਾ ਮਹਿੰਗੀ ਚੀਜ਼ ਹੈ, ਉਹ ਵਸਤੂ ਦੇ ਕੇ ਵੀ ਪਰਮੇਸ਼ਰ ਹੱਥ ਵਸ ਨਾ ਆਇਆ। ਕਹਿੰਦੇ ਬਸ ਇੱਕ ਮਣ ਦੇ ਕੇ ਉਹ ਪਰਮੇਸ਼ਵਰ ਮੇਰੇ ਹੱਥ ਵਸ ਆ ਗਿਆ। ਇਸ ਤਰ੍ਹਾਂ ਬਾਬਾ ਮਹਾਦੇਵ ਜੀ ਕਹਿੰਦੇ ਨੇ ਇਹੋ ਮਣ ਤੇਰਾ ਭਾਈ, ਕਹਿੰਦੇ ਐ ਮੇਰੇ ਮਿੱਤਰ, ਇਹ ਮਣ ਮੈਂ ਤੁਹਾਨੂੰ ਦੇ ਦਿੱਤਾ, ਇਸ ਕਰਕੇ ਹੁਣ ਤੁਸੀਂ ਮੈਨੂੰ ਉਸ ਪਰਮੇਸ਼ਵਰ ਅਕਾਲ ਪੁਰਖ ਜੀ ਦੇ ਕਹਿੰਦੇ ਦੀਦਾਰ ਕਰਾਓ। ਸਤਿਗੁਰੂ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਆਰੰਭ ਦੇ ਅੰਦਰ ਫਰਮਾਨ ਕਰਦੇ ਨੇ, ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਚੌਪਦੇ। ਪੰਚਮ ਗੁਰਦੇਵ ਸ਼ਹੀਦਾਂ ਦੇ ਸਿਰਤਾਜ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਘਰ ਗੁਰਦੇਵ ਸੱਚੇ ਪਾਤਸ਼ਾਹ ਜੀ ਸੋਰਠ ਰਾਗ ਦੇ ਵਿੱਚ ਉਚਾਰਨ ਕਰਕੇ ਫਰਮਾਨ ਕਰਦੇ ਨੇ ਔਰ ਦੂਜੇ ਘਰ ਸੁਰਤਾਲ ਦੇ ਵਿੱਚ ਗਾਣ ਦੀ ਹਦਾਇਤ ਕਰਦੇ ਨੇ। ਚੌਪ ਦੇ ਚਾਰ ਪਦਿਆਂ ਵਾਲਾ ਇਹ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਇੱਕ ਹੈ, ਜਿਹੜਾ ਇਸ ਸੰਸਾਰ ਦੇ ਅੰਦਰ ਜੀਵਾਂ ਨੂੰ ਭੇਜਦਾ ਹੈ, ਉਹਨਾਂ ਦੀ ਸੰਭਾਲ ਵੀ ਕਰਦਾ ਹੈ ਅਤੇ ਉਹਨਾਂ ਦੀ ਲੈਤਾ ਵੀ ਕਰਦਾ ਹੈ। ਬੜੇ ਪਰਮੇਸ਼ਵਰ ਦੇ ਗੁਣ ਨੇ, ਉਹਨਾਂ ਦਾ ਖੁਲਾਸਾ ਮਹਾਰਾਜ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਬੜੇ ਸੁੰਦਰ ਬਹੁਤ ਥਾਂ ਤੇ ਪ੍ਰਮਾਣ ਕਰਦੇ ਨੇ। ਜੋ ਪਰਮਾਤਮਾ ਇੱਕ ਹੈ, ਫਿਰ ਹੱਥ ਵਸ ਕਿਵੇਂ ਆਵੇ? ਮਹਾਰਾਜ ਜੀ ਕਹਿੰਦੇ ਨੇ ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਉਹ ਪਰਮੇਸ਼ਵਰ ਜਿਹੜਾ ਕਿਰਪਾ ਦੇ ਨਾਲ, ਤਾਕਤ ਦੇ ਨਾਲ ਨਹੀਂ, ਚਤਰਾਈ ਦੇ ਨਾਲ ਨਹੀਂ, ਆਪਣੀ ਹਿੰਮਤ ਦੇ ਨਾਲ ਨਹੀਂ, ਬਸ ਸਤਿਗੁਰੂ ਦੀ ਜਦੋਂ ਕਿਰਪਾ ਹੋਵੇ ਤਾਂ ਫਿਰ ਉਹ ਇੱਕ ਪਰਮਾਤਮਾ ਇਸ ਨੂੰ ਜਿਹੜਾ ਉਹ ਦਿਖਾਈ ਦੇਣ ਲੱਗ ਪੈਂਦਾ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਮਹਾਦੇਵ ਜੀ ਕਹਿੰਦੇ ਨੇ ਕਿ ਐ ਮੇਰੇ ਭਰਾਤਾ ਜੀ, ਸਾਡਾ ਪਿਤਾ ਇੱਕ ਹੈ, ਇੱਕ ਪਿਤਾ ਦੇ ਹੀ ਅਸੀਂ ਬਾਰਕਾਂ, ਇੱਕ ਪਿਤਾ ਦੇ ਬੱਚੇ ਹਾਂ। ਇੱਕ ਪਿਤਾ ਦੇ ਬੱਚੇ ਹੋਣ ਕਰਕੇ, ਕਿਉਂਕਿ ਗੁਰਦੇਵ ਸੱਚੇ ਪਾਤਸ਼ਾਹ ਸੋਢੀ ਗੁਰੂ ਰਾਮਦਾਸ ਜੀ ਤੇ ਪਿਤਾ ਜੀ ਨੇ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਬਾਬਾ ਮਹਾਦੇਵ ਜੀ ਦੇ, ਬਾਬਾ ਪ੍ਰਿਥੀ ਚੰਦ। ਕਹਿੰਦੇ ਜਿੱਥੇ ਉਹ ਸੰਸਾਰਕ ਤੌਰ ਤੇ ਪਿਤਾ ਨੇ, ਉੱਥੇ ਗੁਰੂ ਵੀ ਨੇ, ਤੂੰ ਮੇਰਾ ਗੁਰੂ ਭਾਈ ਵੀ ਹੈ। ਇੱਕ ਪਿਤਾ ਦੇ ਅਸੀਂ ਪੁੱਤਰ ਹਾਂ, ਬਾਰਕ ਹਾਂ, ਪਿਤਾ ਸਾਡਾ ਇੱਕ ਹੈ ਅਤੇ ਗੁਰ ਭਾਈ ਵੀ ਅਸੀਂ ਹਾਂ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਵੋ ਦਿਖਾਈ। ਕਹਿੰਦੇ ਮੇਰੇ ਮਿੱਤਰ ਜੀ, ਕਹਿੰਦੇ ਸੁਣੋ, ਮੇਰਾ ਜਿਹੜਾ ਜੀਅੜਾ, ਮੇਰੀ ਜਿਹੜੀ ਜਿੰਦ ਹੈ, ਇਹ ਤੁਹਾਡੇ ਤੋਂ ਬਲਿਹਾਰ ਜਾਂਦੀ ਹੈ, ਕੁਰਬਾਨ ਜਾਂਦੀ ਹੈ, ਬਾਰ-ਬਾਰ ਬਲਿਹਾਰ ਜਾਂਦੀ ਹੈ, ਬਾਰ-ਬਾਰ ਕੁਰਬਾਨ ਜਾਂਦੀ ਹੈ। ਤੁਸੀਂ ਬਸ ਹੁਣ ਉਸ ਅਕਾਲ ਪੁਰਖ ਪਰਮੇਸ਼ਵਰ ਜੀ ਦਾ ਦਰਸ਼ਨ ਕਹਿੰਦੇ ਮੈਨੂੰ ਦਿਖਾਣਾ ਕਰੋ। ਸੁਣ ਮੀਤਾ ਤੂਰੀ ਕੋ ਬਲ ਜਾਈ। ਸੁਣੋ ਮੇਰੇ ਮਿੱਤਰ ਜੀ, ਮੈਂ ਤੁਹਾਡੀ ਚਰਨ ਧੂੜ ਤੋਂ ਬਲਿਹਾਰ ਜਾਂਦਾ, ਮੈਂ ਤੁਹਾਡੇ ਜਿਹੜੇ ਚਰਨ ਨੇ ਉਹਨਾਂ ਦੀ ਧੂੜੀ ਤੋਂ ਬਲਿਹਾਰ ਜਾਂਦਾ। ਇਹੋ ਮਨ ਤੇਰਾ ਭਾਈ। ਇਹ ਜਿਹੜਾ ਮੇਰਾ ਮਨ ਪਹਿਲਾਂ ਚੰਚਲਤਾ ਦੇ ਵਿੱਚ ਆ ਕੇ ਬਾਬਾ ਪ੍ਰਿਥੀ ਚੰਦ ਦੇ ਨਾਲ ਰਹਿ ਰਹਿ ਕੇ ਜੇ ਚੰਚਲਤਾ ਦੇ ਵਿੱਚ ਆ ਗਿਆ, ਹੁਣ ਮੈਂ ਇਹ ਮਨ ਤੁਹਾਨੂੰ ਸੌਂਪਦਾ ਹਾਂ, ਇਹ ਮਨ ਤੁਹਾਨੂੰ ਭੇਟਾ ਕਰਦਾ, ਇਹ ਮਨ ਤੁਹਾਡਾ ਹੋ ਗਿਆ ਤੋਂ ਬਾਅਦ। ਰਹਾਉ। ਵਿਸਰਾਮ ਦੇ ਕੇ ਪੰਚਮ ਗੁਰਦੇਵ ਸੱਚੇ ਪਾਤਸ਼ਾਹ ਜੀ ਅੱਗੇ ਫਰਮਾਨ ਪਏ ਕਰਦੇ ਨੇ, ਪਾਵ ਮਲੋਆ ਮਲ ਮਲ ਧੋਵਾ, ਇਹੋ ਮਨ ਤੈ ਕੂ ਦੇਸਾ। ਪਾਵ ਯਾਨੀ ਪੈਰ, ਮਲੋਵਾ ਮਲਾਂ ਮੈਂ ਉਹਨਾਂ ਨੂੰ ਵਾਰ-ਵਾਰ ਝੱਸਾਂ ਤੇ ਮਲ ਮਲ ਕੇ ਫਿਰ ਉਹਨਾਂ ਨੂੰ ਧੋਵਾਂ ਵੀ, ਅਤੇ ਇਹ ਮਨ ਵੀ ਤੁਹਾਨੂੰ ਦੇ ਦੇ। ਕਹਿੰਦੇ ਮੈਂ ਤੁਹਾਡੇ ਜਿਹੜੇ ਪੈਰ ਨੇ, ਤੁਹਾਡੇ ਜਿਹੜੇ ਚਰਨ ਨੇ, ਉਹਨਾਂ ਨੂੰ ਮਲਾਂ, ਮੈਂ ਉਹਨਾਂ ਨੂੰ ਝੱਸੀ ਜਾਵਾਂ, ਮਲ ਮਲ ਕੇ ਉਹਨਾਂ ਨੂੰ ਧੋਈ ਜਾਵਾਂ, ਅਤੇ ਇਹ ਮਨ ਵੀ ਜਿਹੜਾ ਮੈਂ ਤੁਹਾਨੂੰ ਇਹ ਤੁਹਾਨੂੰ ਸੌਂਪਦਾ ਹੈ। ਖੇਡ ਮਨ ਦੀ ਬੜੀ ਔਖੀ, ਇਹ ਕਾਬੂ ਆਉਣ ਵਾਲਾ ਨਹੀਂ। ਕਬੀਰ ਸਾਹਿਬ ਕਹਿੰਦੇ ਨੇ ਮਨ ਮਾਰਨ ਕਾਰਨ ਬਣ ਜਾਈਏ। ਮਨ ਮਾਰਨ ਦੇ ਵਾਸਤੇ ਬਣਾ ਦੇ ਵਿੱਚ ਘੁੰਮਦਾ ਹੈ, ਤੀਰਥ ਆਦਿਕ ਤੇ ਯਾਤਰਾ ਕਰਦਾ ਹੈ, ਪਰ ਇਹ ਇੰਨਾ ਸੌਖਾ ਕਾਬੂ ਆਉਣ ਵਾਲਾ ਨਹੀਂ। ਮਹਾਰਾਜ ਜੀ ਕਹਿੰਦੇ ਨੇ ਕਿ ਇਹ ਇਹੋ ਮਨ ਤੈ ਕੋ ਦੇਸਾ। ਬਾਬਾ ਮਹਾਂਦੇਵ ਜੀ ਕਹਿੰਦੇ ਨੇ ਇਹ ਮਨ ਮੈਂ ਤੁਹਾਨੂੰ ਦੇ ਦੇਣਾ, ਤੁਹਾਡੇ ਚਰਨ ਵੀ ਮਲਾਂ, ਚਰਨ ਧੋਵਾਂ ਵੀ ਅਤੇ ਮਨ ਵੀ ਦੇ ਦੇਵਾਂ।
ਸੁਣ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਐ ਮੇਰੇ ਮਿੱਤਰ ਜੀ, ਐ ਮੇਰੇ ਭਰਾਤਾ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ। ਜਿਸ ਤਰ੍ਹਾਂ ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਐਸੇ ਪ੍ਰਮਾਣ ਕਰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਦਾਤਾ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਹੁਣ ਤੁਸੀਂ ਮੈਨੂੰ ਪਰਮੇਸ਼ਵਰ ਦਾ ਮਿਲਾਪ ਕਰ ਦਿਓ, ਉਹ ਉਪਦੇਸ਼ ਬਖਸ਼ ਦੇਵੋ ਜਿਸ ਉਪਦੇਸ਼ ਦੇ ਨਾਲ ਉਹ ਪਰਮਾਤਮਾ, ਉਹ ਪ੍ਰਭੂ ਅਕਾਲ ਪੁਰਖ ਪਰਮੇਸ਼ਵਰ ਜੀ ਹੈ ਜਿਹੜਾ, ਉਸ ਦਾ ਮੈਨੂੰ ਮਿਲਾਪ ਹੋ ਜਾਵੇ। ਮੈਂ ਤੁਹਾਡੀ ਸ਼ਰਨ ਦੇ ਵਿੱਚ ਆ ਗਿਆ। ਇੱਥੇ ਤੱਕ ਗੁਰਦੇਵ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਰੂਪੀ ਬਾਬਾ ਮਹਾਦੇਵ ਜੀ ਕਰਦੇ ਨੇ। ਅੱਗੇ ਪੰਚਮ ਗੁਰਦੇਵ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਿਰ ਫਰਮਾਨ ਕਰਦੇ ਨੇ, ਕਹਿੰਦੇ ਐ ਮੇਰੇ ਭਰਾ ਜੀ, ਹੁਣ ਸੁਣੋ ਕਿ ਤੁਸੀਂ ਕਰਨਾ ਕੀ ਹੈ। ਗੁਰਦੇਵ ਜੀ ਕਹਿੰਦੇ ਨੇ, ਮਾਨ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਕਹਿੰਦੇ ਭਾਈ ਮਾਨ ਨਾ ਕਰੀਂ, ਕਿਉਂਕਿ ਪਵਿੱਤਰ ਬਾਣੀ ਦੇ ਅੰਦਰ ਐਸੇ ਪ੍ਰਮਾਣ ਮਹਾਰਾਜ ਜੀ ਕਰਦੇ ਨੇ। ਭਗਤ ਕਬੀਰ ਜੀ ਆਪਣੀ ਬਾਣੀ ਦੇ ਅੰਦਰ ਲਿਖਦੇ ਨੇ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨੀਵਰ ਗਲੇ, ਮਾਨ ਸਭੈ ਕੋ ਖਾਏ। ਇਹ ਜਿਹੜਾ ਮਾਣ ਹੈ, ਇਹ ਜਿਹੜਾ ਹੰਕਾਰ ਹੈ, ਇਹ ਜਿਹੜੀ ਈਗੋ ਹੈ, ਇਹ ਜਿਹੜੀ ਹਉਮੈ, ਇਹ ਵੱਡਿਆਂ ਵੱਡਿਆਂ ਦਾ ਨਾਸ ਕਰ ਦਿੰਦੀ ਹੈ। ਬੜੇ ਬੜੇ ਮੁਨੀ ਮੁਨੀਵਰ ਇਸ ਨੇ ਕਬੀਰ ਸਾਹਿਬ ਜੀ ਕਹਿੰਦੇ ਉਹ ਗਲ ਦਿੱਤੇ, ਉਹਨਾਂ ਦਾ ਹੰਕਾਰ ਜਿਹੜਾ ਆਪਣੇ ਹੰਕਾਰ ਦੇ ਆਪਣੇ ਮਾਣ ਦੇ ਵਿੱਚ ਉਹਨਾਂ ਨੂੰ ਮਹਾਰਾਜ ਜੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ। ਮਹਾਰਾਜ ਜੀ ਕਹਿੰਦੇ ਨੇ ਪਹਿਲਾਂ ਮਾਣ ਛੱਡ, ਮਾਣ ਛੱਡ ਕੇ ਫਿਰ ਕੀ ਕਰਨਾ ਹੈ? ਜਦੋਂ ਮਾਣ ਛੱਡ ਕੇ ਫਿਰ ਸ਼ਰਨ ਦੇ ਵਿੱਚ ਆ ਜਾ, ਫਿਰ ਸ਼ਰਨ ਪਰੀਜੈ, ਫਿਰ ਉਹ ਪਰਮੇਸ਼ਰ ਅਕਾਲ ਪੁਰਖ ਜੋ ਕਰਦਾ ਹੈ, ਕਹਿੰਦੇ ਕਰੈ ਸੋ ਭਲਾ ਮਨਾਈਐ। ਇਹ ਕੰਮ ਕਰ, ਕਹਿੰਦੇ ਹੁਣ ਤੂੰ ਮਾਣ ਨਾ ਕਰੀ, ਸ਼ਰਨ ਦੇ ਵਿੱਚ ਆ ਜਾ, ਜੋ ਪਰਮੇਸ਼ਵਰ ਜੀ ਕਰਦੇ ਨੇ, ਜੋ ਅਕਾਲ ਪੁਰਖ ਜੀ ਕਰਦੇ ਨੇ, ਉਹ ਫਿਰ ਭਲਾ ਮਨਾਏ। ਗੁਰਦੇਵ ਜੀ ਅੱਗੇ ਕਹਿੰਦੇ ਨੇ, ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ।
ਐ ਮੇਰੇ ਮਿੱਤਰ ਸੁਣੋ, ਕਹਿੰਦੇ ਇਹ ਜਿਹੜਾ ਇੱਕ ਸਥੂਲ ਸਰੀਰ ਹੈ, ਇੱਕ ਸੂਖਮ ਸਰੀਰ ਹੈ, ਇਹ ਜਿਹੜਾ ਸਭ ਕੁਝ ਵੀ ਕਹਿੰਦੇ ਤੂੰ ਅਰਪਣ ਕਰ ਦੇ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਸਭ ਕੁਝ ਅਰਪਣ ਕਰਕੇ ਜੇ ਤੂੰ ਅਰਪਣ ਕਰ ਦਿੱਤਾ, ਜੇ ਇਹ ਕਹਿ ਦਿੱਤਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਫਿਰ ਤੈਨੂੰ ਉਸ ਪਰਮੇਸ਼ਵਰ ਜੀ ਕਹਿੰਦੇ ਇਉਂ ਦਰਸ਼ਨ ਹਰ ਜਿਉ ਪਾਈਐ, ਫਿਰ ਹਰੀ ਅਕਾਲ ਪੁਰਖ ਜੀ ਦੇ ਉਹ ਦੀਦਾਰ ਜਿਹੜੇ ਉਹ ਤੈਨੂੰ ਫਿਰ ਹੋ ਜਾਣਗੇ। ਆਖਰੀ ਤੁਕਾਂ ਦੇ ਅੰਦਰ ਗੁਰਦੇਵ ਜੀ ਫਰਮਾਨ ਕਰਦੇ ਨੇ, ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਹ ਪ੍ਰਸਾਦ ਦੇ ਨਾਲ ਯਾਨੀ ਕਿਰਪਾ ਦੇ ਨਾਲ ਉਹ ਪਰਮੇਸ਼ਵਰ ਜਿਹੜਾ ਹੈ ਉਹ ਸਤਪੁਰਸ਼ਾਂ ਦੀ ਕਿਰਪਾ ਦੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜਿਹੜਾ ਨਾਮ ਹੈ, ਜਦ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੀ ਦਇਆ ਹੋਈ, ਕਿਰਪਾ ਹੋਈ, ਅਨੁਗ੍ਰਹ ਹੋਇਆ, ਪ੍ਰਸਾਦ ਹੋਇਆ, ਤਾਂ ਫਿਰ ਹਰੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦਾ ਨਾਮ ਜਿਹੜਾ ਹੈ ਉਹ ਇਸ ਨੂੰ ਮਿੱਠਾ ਲੱਗਣ ਲੱਗ ਪਿਆ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਪਿਆਰ ਸਹਿਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪੰਜਵੇਂ ਸਰੂਪ, ਜਿਹੜੇ ਬਾਣੀ ਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਜਹਾਜ਼ ਨੇ, ਜਿਹੜੇ ਬਾਣੀ ਫਰਮਾਨ ਕਰਦੇ ਨੇ, ਉਹ ਅਕੁੱਲ ਜਿਹੜਾ ਹੈ, ਜੇ ਕੁਲਾਂ ਤੋਂ ਜਿਹਦੀ ਕੋਈ ਕੁੱਲ ਨਹੀਂ, ਕਿਸੇ ਖਾਸ ਕੁਲ ਦੇ ਵਿੱਚ ਨਹੀਂ ਪਰਮੇਸ਼ਰ। ਨਿਰੰਜਨ, ਉਹ ਮਾਇਆ ਤੋਂ ਰਹਿਤ, ਮਲ ਤੋਂ ਰਹਿਤ ਹੈ ਪਰਮੇਸ਼ਵਰ। ਸਤਿਗੁਰੂ ਜੀ ਕਹਿੰਦੇ ਨੇ ਜਦ ਉਸ ਪਰਮੇਸ਼ਵਰ ਜੀ ਦੀ ਕਿਰਪਾ ਹੋਈ, ਰਹਿਮਤ ਹੋਈ, ਦਇਆ ਹੋਈ, ਫਿਰ ਜਿਹੜਾ ਉਹ ਕੁਲਾਂ ਤੋਂ ਰਹਿਤ, ਮਾਇਆ ਤੋਂ ਰਹਿਤ, ਮਲ ਤੋਂ ਰਹਿਤ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਸੱਚੇ ਪਾਤਸ਼ਾਹ ਫਿਰ ਦੀਦਾਰ ਹੋ ਗਏ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਜਦੋਂ ਕਿਰਪਾ ਹੋਈ ਸਭ ਅਕੁਲ ਨਿਰੰਜਨ ਡਿਠਾ। ਕਿਉਂਕਿ ਕਿਸੇ ਖਾਸ ਕੁਲ ਦੇ ਅੰਦਰ ਪਰਮੇਸ਼ਵਰ ਜੀ ਨਹੀਂ, ਉਹ ਸਾਰੀਆਂ ਘਟਾਂ ਦੇ ਅੰਦਰ ਵੀ ਹੈ, ਕਿਸੇ ਖਾਸ ਕੁਲ ਦੇ ਵਿਸ਼ੇਸ਼ ਕੁਲ ਦੇ ਅੰਦਰ ਨਹੀਂ। ਅਕੁਲ ਨਿਰੰਜਨ ਮਾਇਆ ਤੋਂ ਰਹਿਤ ਪਰਮੇਸ਼ਵਰ, ਮਲ ਤੋਂ ਰਹਿਤ ਉਹ ਪਰਮੇਸ਼ਵਰ ਸੱਚੇ ਪਾਤਸ਼ਾਹ ਫਿਰ ਦੀਦਾਰ ਹੋ ਗਏ। ਸਤਿਗੁਰੂ ਸੱਚੇ ਪਾਤਸ਼ਾਹ ਇਹ ਫਰਮਾਨ ਜਿੱਥੇ ਬਾਬਾ ਮਹਾਦੇਵ ਜੀ ਨੂੰ ਕਰਦੇ ਨੇ, ਉੱਥੇ ਸਾਨੂੰ ਵੀ ਕਰਦੇ ਨੇ। ਉਪਦੇਸ਼ ਸਾਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਮਝਾਇਆ ਕਿ ਮਾਨ ਮੱਤੇ ਹੰਕਾਰ ਦੇ ਵਿੱਚ ਨਹੀਂ ਫਿਰਨਾ। ਜਿਤਨਾ ਚਿਰ ਇਹ ਮਨ ਚੰਚਲ ਚੰਚਲਤਾ ਦੇ ਵਿੱਚ ਹੈ, ਇਤਨਾ ਚਿਰ ਉਹ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ। ਜਦੋਂ ਪਿਆਰਾ ਹੋ ਗਿਆ, ਉਸ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆ ਗਿਆ ਬਸ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਫਿਰ ਪਰਮੇਸ਼ਵਰ ਜੀ ਇਸ ਨੂੰ ਹਰ ਥਾਂ ਤੇ ਪਰਿਪੂਰਨ ਪਰਮਾਤਮਾ ਉਹ ਨਜ਼ਰ ਆਵੇਗਾ। ਇਤਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਬੜੀਆਂ ਭੁੱਲਾਂ ਬੇਅੰਤ ਬੇਅੰਤ ਭੁੱਲਾਂ ਹੋ ਜਾਂਦੀਆਂ। ਗੁਰਦੇਵ ਸੱਚੇ ਪਾਤਸ਼ਾਹ ਦੇ ਬਚਨ ਆਪਾਂ ਪੜ੍ਹਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਭੋਲ ਛੇਮੋ ਹਮਰੀ ਪ੍ਰਭ ਆਪਨ, ਭੁੱਲਨ ਹਾਰ ਕਹੈ ਕਹੋ ਮੋਸੀ। ਮੈਂ ਭੁੱਲਨ ਹਾਰ ਹਾਂ ਦਾਤਾ ਜੀ, ਆਪ ਕਿਰਪਾ ਕਰਕੇ ਮੇਰੀਆਂ ਭੁੱਲਾਂ ਦੀ ਖਿਮਾ ਕਰ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਭੁੱਲਾਂ ਚੁੱਕਾਂ ਦੀ ਆਪ ਸੰਗਤ ਨੇ ਮੁਆਫੀ ਦੇ ਦੇਣੀ ਜੀ। ਆਖਰੀ ਤੁਕਾਂ ਪੜ੍ਹ ਕੇ ਆਪਾਂ ਗੁਰਦੇਵ ਸੱਚੇ ਪਾਤਸ਼ਾਹ ਦੀ ਇਹ ਇਹ ਬਚਨ ਜਿਹੜੇ ਨੇ ਉੱਥੇ ਆਪਾਂ ਸੰਕੋਚਦੇ ਹਾਂ। ਸਮੇਂ ਦੀ ਸੀਮਾ ਦੇ ਅੰਦਰ ਰਹਿ ਕੇ ਆਪਦੇ ਚਰਨ ਪਰਸੇ ਨੇ। ਪਿਆਰ ਸਹਿਤ ਆਖਰੀ ਬਚਨ ਗੁਰਦੇਵ ਸੱਚੇ ਪਾਤਸ਼ਾਹ ਆਖਰੀ ਤੁਕਾਂ ਦੇ ਬਚਨ ਸਰਵਣ ਕਰੋ ਜੀ।
ਪਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।